ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਹੀ ਸੋਹਣੇ ਡਿਜ਼ਾਈਨਸ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਕੁਝ ਡਿਜ਼ਾਈਨ ਦਿਖਾਵਾਂਗੇ ਚੇਨਸ ਦੇ ਵਿੱਚ, ਕਿਉਂਕਿ ਚੇਨ ਦੀ ਕਾਫੀ ਡਿਮਾਂਡ ਆ ਰਹੀ ਸੀ। ਕੁਝ ਦਿਖਾਵਾਂਗੇ ਜੀ ਨੈਕਲਸ, ਰਾਣੀ ਹਾਰ ਦੀ ਕਲੈਕਸ਼ਨ ਰਹੇਗੀ, ਕੁਝ ਰਹੇਗੀ ਜੀ ਬੈਂਗਲਸ ਦੀ। ਬੁਕਿੰਗ ਨੰਬਰ ਰਹੇਗਾ ਜੀ 7347566884। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੇਅਰ ਕੀਤਾ ਹੋਇਆ ਚੇਨ ਦਾ ਡਿਜ਼ਾਈਨ ਆਏਗਾ ਜੀ, ਬਹੁਤ ਹੀ ਸੋਹਣਾ ਆ। ਲੁੱਕ ਵੀ ਤੁਸੀਂ ਦੇਖ ਸਕਦੇ ਹੋ ਔਰ ਲੈਂਥ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕਲੋਜ਼ ਲੁੱਕ ਤੇ ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖ ਸਕਦੇ ਹੋ। ਲੀਫ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ। ਪਾਲਿਸ਼ ਵੀ ਪ੍ਰੀਮੀਅਮ ਰਹੇਗੀ ਜੀ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ। ਪ੍ਰਾਈਸ ਰਹੇਗਾ ਜੀ ਓਨਲੀ 300। 300 ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ। ਸਿਮਿਲਰ ਦੇ ਵਿੱਚ ਨੈਕਸਟ ਡਿਜ਼ਾਈਨ ਸ਼ੋ ਕਰ ਰਹੀ ਹਾਂ ਜੀ, ਮਟਰ ਮਾਲਾ ਦੇ ਵਿੱਚ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ। ਕਲੋਜ਼ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਪ੍ਰੀਮੀਅਮ ਰਹੇਗੀ। ਇਹ ਰਹੇਗੀ ਜੀ ਪੀਸ ਦੀ ਲੁੱਕ। ਇਹਦੀ ਲੈਂਥ ਚੇਨ ਨਾਲੋਂ ਜ਼ਿਆਦਾ ਆਏਗੀ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਪ੍ਰਾਈਸ ਦੋਨਾਂ ਦਾ ਸੇਮ ਰਹੇਗਾ। 300 ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਵਾ ਸਕਦੇ ਹੋ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮਟਰ ਮਾਲਾ ਦੇ ਵਿੱਚ ਥੋੜਾ ਸਲੀਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ। ਇਹਦਾ ਵੀ ਪ੍ਰਾਈਸ ਰਹੇਗਾ ਓਨਲੀ 300। ਕਲੋਜ਼ ਲੁੱਕ ਤੁਸੀਂ ਇਹਦੀ ਵੀ ਦੇਖ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਆਏਗਾ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਓਨਲੀ 300। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਬੈਂਗਲਸ ਦੀ ਕਲੈਕਸ਼ਨ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬ੍ਰੌਡ ਸਾਈਜ਼ ਦੇ ਵਿੱਚ ਬੈਂਗਲਸ ਰਹਿਣਗੀਆਂ ਪੇਚ ਵਾਲੀਆਂ। ਸਾਈਜ਼ਸ ਤੁਹਾਨੂੰ ਮਿਲ ਜਾਣਗੇ ਜੀ 24, 26, 28 ਔਰ 210। ਚਾਰ ਸਾਈਜ਼ਸ ਅਵੇਲੇਬਲ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਰੂਬੀ ਔਰ ਗ੍ਰੀਨ ਕਲਰ ਦੇ ਨਾਲ ਆਉਣਗੀਆਂ ਬ੍ਰੌਡ ਸਾਈਜ਼ ਦੇ ਵਿੱਚ ਬੈਂਗਲਸ। ਪ੍ਰਾਈਸ ਰਹੇਗਾ ਜੀ ਓਨਲੀ 700। 700 ਦੇ ਵਿੱਚ ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ ਫਰਸਟ ਡਿਜ਼ਾਈਨ। ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ।
ਰਹੇਗਾ ਇਹ ਵਾਲਾ।
ਕਲੋਜ਼ ਲੁੱਕ ਤੋਂ ਤੁਸੀਂ ਕੁਆਲਿਟੀ ਔਰ ਫਿਨਿਸ਼ਿੰਗ ਦੇਖ ਸਕਦੇ ਹੋ। ਡਿਜ਼ਾਈਨ ਬਹੁਤ ਹੀ ਸੋਹਣਾ ਹੈ ਜੀ ਇਹ ਵਾਲਾ। ਸਾਈਜ਼ਸ ਤੁਹਾਨੂੰ ਇਹਦੇ 'ਚ ਵੀ ਮਿਲ ਜਾਣਗੇ 24, 26, 28 ਔਰ 210। ਪ੍ਰਾਈਸ ਰਹੇਗਾ ਜੀ ਓਨਲੀ 700। ਸੈਕਿੰਡ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਵੀ ਪੇਚ ਵਾਲੀਆਂ ਬੈਂਗਲਸ ਰਹਿਣਗੀਆਂ। ਪ੍ਰਾਈਸ ਰਹੇਗਾ ਜੀ ਓਨਲੀ 700। ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕੁੰਦਨ ਵਰਕ ਦੇ ਨਾਲ ਇਹ ਵਾਲੀਆਂ ਬੈਂਗਲਸ ਰਹਿਣਗੀਆਂ। ਪ੍ਰਾਈਸ ਇਹਦਾ ਵੀ ਰਹੇਗਾ ਜੀ ਓਨਲੀ 700। ਸਾਈਜ਼ਸ ਤੁਹਾਨੂੰ ਇਹਦੇ 'ਚ ਵੀ 24 ਤੋਂ ਲੈ ਕੇ 210 ਤੱਕ ਸਾਈਜ਼ਸ ਮਿਲ ਜਾਣਗੇ। ਪ੍ਰਾਈਸ ਰਹੇਗਾ ਜੀ ਓਨਲੀ 700। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਫਲਾਵਰ ਪੈਟਰਨ ਦੇ ਵਿੱਚ। ਇਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਕੁੰਦਨ ਵਰਕ ਦੇ ਨਾਲ ਇਹ ਵੀ ਬੈਂਗਲਸ ਰਹਿਣਗੀਆਂ। ਪ੍ਰਾਈਸ ਰਹੇਗਾ ਜੀ ਓਨਲੀ 700। ਚਾਰੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਰਹਿਣਗੇ। ਪ੍ਰਾਈਸ ਰਹੇਗਾ ਜੀ ਓਨਲੀ 700। ਨੈਕਸਟ ਸ਼ੋ ਕਰ ਰਹੀ ਹਾਂ ਜੀ ਡਿਜ਼ਾਈਨ ਨੈਕਲਸ ਦੇ ਵਿੱਚ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਪਿੱਪਲ ਪੱਤੀਆਂ ਦੇ ਵਿੱਚ ਆਏਗਾ ਇਹ ਵਾਲਾ ਪੀਸ। ਬਹੁਤ ਹੀ ਸੋਹਣੀ ਲੁੱਕ ਦਾ ਪੀਸ ਹੈ ਜੀ ਇਹ ਵਾਲਾ। ਬਿਲਕੁਲ ਟ੍ਰੈਡੀਸ਼ਨਲ ਲੁੱਕ ਦਾ ਪੀਸ ਲੱਗੇਗਾ ਵੀਅਰ ਕੀਤਾ ਹੋਇਆ। ਇਹਦੇ ਨਾਲ ਏਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਏਅਰਿੰਗਸ ਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਏਅਰਿੰਗਸ ਨੇ, ਡਿਜ਼ਾਈਨ ਬਹੁਤ ਸੋਹਣਾ ਆ। ਪਾਲਿਸ਼ ਵੀ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਪੀਸ ਹੈ ਜੀ ਇਹ ਵਾਲਾ।
ਇਹ ਰਹੇਗਾ ਜੀ ਨਾਲ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਪ੍ਰਾਈਸ ਰਹੇਗਾ ਓਨਲੀ 850। Necklace, earrings with ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 8। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਰਾਉਂਡ ਸ਼ੇਪ ਦੇ ਵਿੱਚ ਆਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ ਵਾਲਾ। ਸਿਮਿਲਰ ਦੇ ਵਿੱਚ ਅਸੀਂ ਪਹਿਲਾਂ ਵੀ ਡਿਜ਼ਾਈਨ ਦਿਖਾਇਆ ਸੀ, ਪਰ ਇਸ ਵਾਰੀ ਇਹਦੇ ਵਿੱਚ ਨੀਚੇ ਲੀਫ ਦਾ ਡਿਜ਼ਾਈਨ ਚੇਂਜ ਆਇਆ ਹੈ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਲੀਫ ਵੀ ਬਹੁਤ ਸੋਹਣੀ ਹੈ। ਲੁੱਕ ਵੀ ਤੁਸੀਂ ਦੇਖ ਸਕਦੇ ਹੋ ਪੀਸ ਦੀ, ਬਹੁਤ ਹੀ ਸੋਹਣੀ ਹੈ। ਇਹ ਰਹਿਣਗੇ ਜੀ ਨਾਲ ਏਅਰਿੰਗਸ। ਏਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ ਔਰ ਨਾਲ ਆਏਗਾ ਜੀ ਟਿੱਕਾ। ਪ੍ਰਾਈਸ ਰਹੇਗਾ ਜੀ ਓਨਲੀ 850। ਨੈਕਲੈਸ, ਏਅਰਿੰਗਸ ਵਿਦ ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 850। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ ਬ੍ਰਾਈਡਲਸ ਦੇ ਲਈ। ਆਨੰਦ ਕਾਰਜ ਦੇ ਟਾਈਮ ਤੇ ਬ੍ਰਾਈਡਲਸ ਲਈ ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ। ਸੂਟ ਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ, ਕਿਸੇ ਵੀ ਕਲਰ ਦੇ ਸੂਟ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖਣ ਨੂੰ ਪੀਸ ਹੈਵੀ ਲੱਗ ਰਿਹਾ, ਬਟ ਬਿਲਕੁਲ ਲਾਈਟ ਵੇਟ ਰਹੇਗਾ ਜੀ। ਇਹ ਰਹੇਗਾ ਜੀ ਚਾਦਰ ਵਾਲਾ ਸੈੱਟ, ਪੂਰਾ ਨੈਕ ਨੂੰ ਕਵਰ ਕਰੇਗਾ ਜੀ ਇਹ ਵਾਲਾ ਡਿਜ਼ਾਈਨ। ਲੁੱਕ ਤੁਸੀਂ ਦੇਖ ਸਕਦੇ ਹੋ ਪੀਸ ਦੀ, ਬਹੁਤ ਸੋਹਣੀ ਹੈ। ਇਹਦੇ ਨਾਲ ਏਅਰਿੰਗਸ ਰਹਿਣਗੇ, ਨਾਲ ਰਹੇਗਾ ਜੀ ਰਾਣੀ ਹਾਰ, ਟਿੱਕਾ ਰਹੇਗਾ, ਪਾਸਾ ਰਹੇਗਾ ਜੀ। ਕੰਪਲੀਟ ਸੈੱਟ ਮਿਲੇਗਾ ਤੁਹਾਨੂੰ। ਇਹ ਰਹੇਗਾ ਜੀ ਦਾ ਚੋਕਰ, ਨਾਲ ਆਏਗਾ ਜੀ ਰਾਣੀ ਹਾਰ। ਰਾਣੀ ਹਾਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਲੀਫ ਦਾ ਡਿਜ਼ਾਈਨ ਸੇਮ ਰਹੇਗਾ, ਜਿੱਦਾਂ ਚੋਕਰ ਦੇ ਵਿੱਚ ਲੀਫ ਹੈ ਜੀ, ਉਸੇ ਤਰ੍ਹਾਂ ਸੇਮ ਡਿਜ਼ਾਈਨ ਦੇ ਵਿੱਚ ਰਾਣੀ ਹਾਰ ਦੇ ਵਿੱਚ ਲੀਫ ਲੱਗੀ ਹੋਈ ਹੈ। ਬਹੁਤ ਸੋਹਣਾ ਕੰਬੋ ਹੈ ਜੀ ਇਹ ਆਨੰਦ ਕਾਰਜ ਦੇ ਲਈ। ਤੁਸੀਂ ਦੇਖ ਸਕਦੇ ਹੋ ਕੁਆਲਿਟੀ ਔਰ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਪਾਲਿਸ਼ ਬਹੁਤ ਸੋਹਣੀ ਹੈ ਜੀ ਪੀਸ ਦੀ। ਕੰਪਲੀਟ ਲੁੱਕ ਸੈੱਟ ਦੀ। ਇਹਦੇ ਨਾਲ ਏਅਰਿੰਗਸ ਰਹਿਣਗੇ, ਟਿੱਕਾ ਰਹੇਗਾ ਜੀ, ਪਾਸਾ ਰਹੇਗਾ ਜੀ। ਦੇਖਣ ਨੂੰ ਪੀਸ ਹੈਵੀ ਲੱਗ ਰਿਹਾ, ਬਟ ਬਿਲਕੁਲ ਲਾਈਟ weight ਹੈ ਜੀ। weight ਬਿਲਕੁਲ ਵੀ ਨਹੀਂ ਹੈ, ਨਾ ਰਾਣੀ ਹਾਰ ਦਾ weight ਹੈ, ਨਾ ਹੀ ਚੋਕਰ ਸੈੱਟ ਦਾ weight ਹੈ। ਇਹਦੇ ਨਾਲ ਦਿਖਾ ਰਹੀ ਹਾਂ ਜੀ ਏਅਰਿੰਗਸ, ਟਿੱਕਾ ਔਰ ਨਾਲ ਰਹੇਗਾ ਜੀ ਪਾਸਾ। ਇਹ ਰਹਿਣਗੇ ਜੀ ਨਾਲ ਏਅਰਿੰਗਸ। ਏਅਰਿੰਗਸ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬਹੁਤ ਹੀ ਪਿਆਰੇ ਏਅਰਿੰਗਸ ਨੇ, ਲੌਂਗ ਏਅਰਿੰਗਸ ਰਹਿਣਗੇ ਔਰ ਨਾਲ ਆਏਗਾ ਜੀ ਟਿੱਕਾ, ਨਾਲ ਰਹੇਗਾ ਜੀ ਬ੍ਰੌਡ ਸਾਈਜ਼ ਦੇ ਵਿੱਚ ਪਾਸਾ। ਪਾਸੇ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਚੋਕਰ ਸੈੱਟ, ਰਾਣੀ ਹਾਰ, ਏਅਰਿੰਗਸ, ਟਿੱਕਾ ਵਿਦ ਪਾਸਾ, ਪੂਰਾ ਕੰਬੋ ਤੁਹਾਨੂੰ ਮਿਲੇਗਾ ਜੀ ਓਨਲੀ 1300 ਦੇ ਵਿੱਚ। 1300 ਦੇ ਵਿੱਚ ਕੰਪਲੀਟ ਸੈੱਟ ਆਏਗਾ ਜੀ। ਬਹੁਤ ਹੀ ਪਿਆਰਾ ਆਰਟੀਕਲ ਹੈ। ਪ੍ਰਾਈਸ ਰਹੇਗਾ ਜੀ ਓਨਲੀ 1300। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਰਹੇਗਾ 7347566884। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।